ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤੁਸੀਂ ਦਰਸ਼ਨ ਕਰ ਰਹੇ ਗੁਰਦੁਆਰਾ ਸ੍ਰੀ ਛੇਹਰਟਾ ਸਾਹਿਬ, ਜੋ ਕਿ ਅੰਮ੍ਰਿਤਸਰ ਸ਼ਹਿਰ ਦੇ ਪੱਛਮ ਵਾਲੇ ਪਾਸੇ ਸਥਾਨ ਹੈ। ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਦੇਵ ਜੀ ਕੋਲ ਇਲਾਕੇ ਦੀਆਂ ਸੰਗਤਾਂ ਨੇ ਆਣ ਕੇ ਬੇਨਤੀ ਕੀਤੀ ਕਿ ਸਾਡੇ ਇਲਾਕੇ ਦੀਆਂ ਫਸਲਾਂ ਬਹੁਤ ਸੁੱਕ ਰਹੀਆਂ ਹੈ ਤੇ ਪਾਣੀ ਦੀ ਬਹੁਤ ਘਾਟ ਸੀ। ਉਹਨਾਂ ਦਿਨਾਂ ਦੇ ਵਿੱਚ ਹੀ ਗੁਰੂ ਅਰਜਨ ਦੇਵ ਜੀ ਦੇ ਘਰ ਮਾਤਾ ਗੰਗਾ ਜੀ ਦੇ ਕੁੱਖੋਂ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਪ੍ਰਕਾਸ਼ ਹੋਇਆ। ਤੇ ਇਸੇ ਬਾਲਕ ਦੀ ਖੁਸ਼ੀ ਦੇ ਵਿੱਚ ਗੁਰੂ ਸਾਹਿਬ ਜੀ ਨੇ ਸੰਗਤਾਂ ਦੀ ਬੇਨਤੀ ਨੂੰ ਪ੍ਰਵਾਨ ਕਰਦਿਆਂ, ਸੰਗਤਾਂ ਦੀ ਬੇਨਤੀ ਨੂੰ ਪ੍ਰਵਾਨ ਕਰਦਿਆਂ ਗੁਰੂ ਸਾਹਿਬ ਜੀ ਨੇ ਇੱਥੇ ਖੂਹ ਖੁਦਵਾਇਆ ਤੇ ਉਹਦੇ ਵਿੱਚ ਛੇ ਮਾਲਾਂ ਜਾਣੀ ਛੇ ਹਟਾਂ ਪਾਣੀ ਵਾਸਤੇ ਪਵਾਈਆਂ ਗਈਆਂ, ਜਿਸ ਨਾਲ ਇਲਾਕਾ ਪੂਰਾ ਹਰਿਆ ਭਰਿਆ ਹੋ ਗਿਆ। ਉਹਨਾਂ ਛੇ ਮਾਲਾਂ ਜਾਣੀ ਛੇ ਹਟਾਂ ਦੇ ਨਾਂ ਤੇ ਇਹ ਗੁਰਦੁਆਰਾ ਛੇਹਰਟਾ ਸਾਹਿਬ ਇਸ ਗੁਰੂ ਘਰ ਦਾ ਨਾਂ ਪਿਆ। ਸੋ ਗੁਰੂ ਸਾਹਿਬ ਜੀ ਨੇ ਖੁਸ਼ੀ ਚ ਆ ਕੇ ਇਸ ਸਥਾਨ ਤੇ ਬਹੁਤ ਸਾਰੇ ਵਰ ਦਿੱਤੇ ਕਿ ਜੋ ਵੀ ਇਨਸਾਨ ਸ਼ਰਧਾ ਭਾਵ ਦੇ ਨਾਲ ਇਸ ਗੁਰੂ ਘਰ ਆਣ ਕੇ ਸੇਵਾ ਇਸ਼ਨਾਨ ਕਰੂਗਾ, ਉਸ ਦਾ ਦੁੱਖਾਂ ਦਲਿੱਦਰ ਨਾਸ ਹੋਣਗੇ ਤੇ ਔਲਾਦ ਦੀ ਪ੍ਰਾਪਤੀ ਹੋਊਗੀ। ਇਸੇ ਸਥਾਨ ਤੇ ਬਾਲ ਅਵਸਥਾ ਵਿੱਚ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਖੇਡਦੇ ਰਹੇ, ਇਸ਼ਨਾਨ ਕਰਦੇ ਰਹੇ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਗੁਰਤਾ ਗੱਦੀ ਮਿਲਣ ਤੋਂ ਬਾਅਦ ਇਸੇ ਸਥਾਨ ਤੇ ਸ਼ਿਕਾਰ ਕਰਦੇ ਸਮੇਂ ਦੁਪਹਿਰ ਵੇਲੇ ਇਸ ਜਗ੍ਹਾ ਤੇ ਰਮਣੀਕ ਸਥਾਨ ਤੇ ਆਰਾਮ ਕਰਦੇ, ਪ੍ਰਸ਼ਾਦਾ ਛਕਦੇ। ਪੰਜਵੇਂ ਪਾਤਸ਼ਾਹ ਤੇ ਛੇਵੇਂ ਪਾਤਸ਼ਾਹੀ ਵੱਲੋਂ ਵਸਾਏ ਇਸ ਗੁਰੂ ਘਰ ਦੇ ਵਿੱਚ ਅੱਜ ਵੀ ਸੰਗਤਾਂ ਭਾਰੀ ਗਿਣਤੀ ਵਿੱਚ ਨਤਮਸਤਕ ਹੁੰਦੀਆਂ ਨੇ, ਸੇਵਾ ਸਿਮਰਨ ਕਰਦੀਆਂ, ਇਸ਼ਨਾਨ ਕਰਦੀਆਂ ਤੇ ਆਪਣੀਆਂ ਮਨੋਕਾਮਨਾ ਪੂਰਨ ਕਰਦੀਆਂ ਨੇ। ਇਸ ਗੁਰੂ ਘਰ ਦੇ ਵਿੱਚ ਆ ਕੇ ਤੁਸੀਂ ਇਹ ਖੂਹ ਵੀ ਵੇਖ ਸਕਦੇ ਹੋ। ਇਹ ਸਾਹਮਣੇ ਉਹੀ ਖੂਹ ਹੈ ਜੋ ਗੁਰੂ ਸਾਹਿਬ ਜੀ ਨੂੰ ਬੇਨਤੀ ਕਰਕੇ ਇਲਾਕੇ ਦੀਆਂ ਸੰਗਤਾਂ ਨੇ ਇਹ ਬਖਸ਼ਿਸ਼ ਪ੍ਰਾਪਤ ਕੀਤੀ ਸੀ ਤੇ ਫਸਲਾਂ ਹਰੀਆਂ ਭਰੀਆਂ ਹੋਈਆਂ ਸੀ। ਇਹ ਉਹੀ ਖੂਹ ਹੈ ਜਿਹਦਾ ਇਤਿਹਾਸ ਤੁਹਾਨੂੰ ਪਹਿਲਾਂ ਦੱਸਿਆ ਹੈ। ਇਹ ਤੁਸੀਂ ਵੇਖ ਸਕਦੇ, 1, 2, 3, 4, 5, 6, ਛੇ ਮਾਲਾਂ ਵਾਲਾ ਜਾਣੀ ਛੇ ਹਟਾਂ ਵਾਲਾ ਇਹ ਖੂਹ ਸੀ। ਇਸ ਤੋਂ ਨਾਂ ਤੋਂ ਹੀ ਗੁਰਦੁਆਰਾ ਸ੍ਰੀ ਛੇਹਰਟਾ ਸਾਹਿਬ ਪਿਆ। ਸੋ ਸੰਗਤ ਜੀ, ਇਹ ਸੰਖੇਪ ਇਤਿਹਾਸ ਸੁਣਾਉਣ ਦੀ ਕੋਸ਼ਿਸ਼ ਕੀਤੀ ਸੀ, ਭੁੱਲ ਚੁੱਕ ਮਾਫ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।